ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਾਉਣਾ ਤੁਹਾਨੂੰ ਆਪਾਂ ਇੱਕ ਨਵੀਂ ਗੱਲਬਾਤ ਦੇ ਨਾਲ। ਤੇ ਅੱਜ ਗੈਰੀ ਢਿੱਲੋਂ ਬਾਹਰ ਹੈ, ਮੈਂ ਉਹਦਾ ਛੋਟਾ ਭਾਈ। ਮੈਂ ਕਿਹਾ ਚਲੋ ਅੱਜ ਮੈਂ ਸ਼ੁਰੂਆਤ ਕਰਦਾ ਵੀਡੀਓ ਦੀ, ਠੀਕ ਹੈ ਜੀ। ਤੇ ਮੈਂ ਉਹ ਤੋਂ ਦਸ ਕੁ ਸਾਲ ਛੋਟਾ, ਤੇ ਆਜੋ ਫਿਰ ਆਪਾਂ ਮਿਲਾਉਣਾ ਤੁਹਾਨੂੰ ਨਵੀਂ ਗੱਲਬਾਤ ਦੇ ਨਾਲ, ਠੀਕ ਹੈ ਜੀ। ਤੇ ਚੱਲਦੇ ਹਾਂ। ਅੱਜ ਆਪਾਂ ਵਿਹਲੇ ਸੀਗੇ, ਮੈਂ ਤੇ ਪਾਪਾ ਜੀ ਨਰਸਰੀ ਬੂਟੇ ਬਾਟੇ ਲੈਣ, ਤੇ ਉੱਥੇ ਚੱਲ ਕੇ ਦਿਖਾਉਣਾ ਤੇ ਕਿਹੜੇ ਕਿਹੜੇ ਲੈਣੇ ਤੇ ਕੀ ਗੱਲਬਾਤ ਹੈ ਤੇ ਕਿਹੜੇ ਕਿਹੜੇ ਲਾਈਏ ਪਲਾਂਟ ਆਪਾਂ ਨਵੇਂ ਅੱਜ, ਠੀਕ ਹੈ ਜੀ। ਆਜੋ ਫਿਰ ਚੱਲਦੇ ਹਾਂ ਜੀ। ਆਹ ਕਢਾ ਲਿਆ ਆਪਾਂ ਸੱਤ ਅੱਠ ਬੂਟੇ ਜੇ, ਠੀਕ ਹੈ ਨਾ। ਆਹ ਸਟ੍ਰਾਬੇਰੀ ਦੇ ਲੈ ਲਏ ਤੇ ਇਲਾਇਚੀ ਦਾ ਹੋ ਗਿਆ ਤੇ ਦਾਲਚੀਨੀ ਹੋ ਗਿਆ, ਗੁਲਾਬ, ਹਾਂ ਠੀਕ ਹੈ, ਗੁਲਾਬ ਦੇ ਦਿਓ, ਠੀਕ ਹੈ।
ਦੇਖੋ ਤਿੰਨ ਆਹ। ਹਾਂਜੀ।
ਗੁਲਾਬ ਲੈ ਲਏ ਤਿੰਨ, ਠੀਕ ਹੈ ਨਾ। ਉਹ ਲੈ ਲਏ ਮੂਹਰਲੇ ਆਪਾਂ ਡੈਕੋਰੇਸ਼ਨ ਜਿਹੇ ਵਾਲੇ ਹੁੰਦੇ ਹੈਗੇ, ਤੇ ਚੱਕ ਲਏ ਕਾਫੀ ਬੂਟੇ ਆਪਾਂ, ਠੀਕ ਹੈ ਨਾ। ਇਹ ਜਿਹੀ ਗੱਲਬਾਤ ਹੈ। ਹਾਂਜੀ ਬਾਈ ਜੀ, ਲਓ ਜੀ, ਮੈਂ ਤੇ ਇੱਧਰ ਬਿੱਲਾ ਤੇ ਚੱਲੇ ਅਸੀਂ ਅੱਜ ਵਿਹਲੇ ਸੀ, ਮਗਰ ਪਾਪਾ ਹੀ ਬੈਠੇ ਆ। ਮੈਂ ਕਿਹਾ ਵਿਹਲੇ ਬਿੱਲੇ ਵਾਲੀ ਗੱਡੀ ਤੇ ਬੱਲੇ ਚੜ੍ਹ ਕੇ ਨਾਲੇ ਇਹਦੀ ਟੈਸਟ ਡਰਾਈਵ ਹੋ ਜੂਗੀ। ਇਹਨੇ ਨੋਵਾ ਐਨ ਲਿਆਂਦੀ ਆ ਵੀ ਕਿਵੇਂ ਚੱਲਣ ਚ ਆ Crysta ਸਕਾਰਪੀਓ ਦੇ ਨਾਲੇ ਸੀਗੇ ਵੀ ਨਾਲੇ Crysta ਦੇ ਕੇ ਗਏ। ਤੇ ਜਾਂਦੇ ਹਾਂ ਉਹਨਾਂ ਦੀ ਏਜੰਸੀ ਕੰਨੀ ਤੇ ਫਿਰ ਉੱਥੇ ਚੱਲ ਕੇ ਤੇ ਦਿੰਦੇ ਆ ਤੁਹਾਨੂੰ ਰਿਵਿਊ, ਕੀ ਗੱਲਬਾਤ ਆ, ਕੀ ਮਾਹੌਲ ਆ। ਤੇ ਇਧਰ ਬਿੱਲਾ ਡਰਾਈਵ ਤੇ ਹੈ, ਮੈਂ ਸਾਈਡ ਤੇ ਆ, ਪਾਪਾ ਹੀ ਪਿੱਛੇ ਆ। ਉੱਥੇ ਜਾ ਕੇ ਦੇਖਦੇ ਆ ਵੀ ਕੀ ਗੱਲ ਹੈ ਤੇ ਕੀ ਬਾਤ ਹੈ, ਫਿਰ ਦੱਸਦੇ ਆ ਕਿਹੜੀ ਚੰਗੀ ਹੈ ਤੇ ਕਿਹੜੀ ਗੱਡੀ ਫਿਰ ਬੁੱਕ ਕਰਾ ਦਈਏ। ਤੇ ਬਾਕੀ ਤੁਹਾਨੂੰ ਜਿਹੜੀ ਚੰਗੀ ਨਹੀਂ ਤੁਹਾਨੂੰ ਦੱਸ ਦਿਆਂਗੇ, ਫਿਰ ਉਸ ਹਿਸਾਬ ਨਾਲ ਤੁਸੀਂ ਕਮੈਂਟ ਕਰਕੇ ਦੱਸ ਦਿਓ ਬਾਈ, ਠੀਕ ਹੈ ਨਾ ਜੀ। ਤੇ ਤੁਹਾਨੂੰ ਨਾਲ ਟੈਸਟ ਡਰਾਈਵ ਅਸੀਂ ਵੀ ਲੈਂਦੇ, ਤੁਹਾਡੀ ਵੀ ਤੁਹਾਨੂੰ ਵੀ ਦਵਾਉਣੇ ਚੱਲ ਕੇ ਫਿਰ। ਆ ਜਾਓ ਜੀ। ਲਓ ਬਾਈ ਜੀ, ਆ ਕੇ Toyota ਵਾਲੇ ਸ਼ੋਰੂਮ 'ਚ ਆਓ ਖੜੀ ਆ ਹਾਈ ਕ੍ਰਾਸ, ਤੇ ਆਪਾਂ ਹਾਈ ਕ੍ਰਾਸ ਤੇ Crysta ਦੇਖਦੇ ਆ ਫਿਰ ਦੋਨਾਂ 'ਚੋਂ ਕਿਹੜੀ ਗੱਲਬਾਤ ਹੈ। ਜ਼ਿਆਦੇ ਮਾਣ ਹਾਈ ਕ੍ਰਾਸ ਦਾ, ਬਾਕੀ ਦੇਖਦੇ ਆ ਫਿਰ, ਕਰਾ ਦਈਏ ਐਂਟਰੀ ਤੇ ਫਿਰ ਗੱਡੀ ਲਾ ਦਈਏ, ਹਨਾ। ਆ ਗਈ ਜੀ ਹਾਈ ਕ੍ਰਾਸ ਅੰਦਰੋਂ, ਤੇ ਪੈਨੋਰਾਮਿਕ ਹੋ ਗਿਆ। ਬਸ ਸੀਟਾਂ ਥੋੜਾ ਜਿਹਾ ਹੈਗਾ ਲੈਦਰ ਵਾਲਾ, ਹਨਾ, ਵੀ ਥੋੜਾ ਜਿਹਾ ਔਡ ਜਿਹਾ ਲੱਗਦਾ ਆਪਾਂ ਨੂੰ।
ਹਾਂਜੀ, ਇਹ ਫੈਬਰਿਕ ਸੀਟਸ ਹੈ।
ਹੂੰ, ਹੋਰ ਤਾਂ ਅਦਰਵਾਈਜ਼ ਠੀਕ ਹੈ।
ਤੋਂ ਘੱਟ ਪੈਂਦੀ।
ਹੂੰ, ਕਿਹੜੀ ਕਿਹੜੀ ਕਿਹੜਾ ਜੀ?
ਉਨੱਤੀ ਤੋਂ ਘੱਟ। ਸਾਢੇ ਅਠਾਈ ਦੇ ਕਰ।
ਵੀ ਐਕਸ ਬਾਈ ਜਿਹੜੀ ਬਿੱਟੂ ਵਰਗੇ ਨੂੰ ਲਈ ਪਈ
ਲੈਦਰ ਦੀਆਂ ਸੀਟਾਂ ਨੇ ਵੀ ਮੈਨੂਅਲ
ਮੈਨੂਅਲ।
ਅੱਛਾ, ਮੈਨੂਅਲ।
ਟੈਸਟ।
ਲਓ ਜੀ, ਚੱਲਣ ਲੱਗਿਆ ਹੁਣ ਅਸੀਂ Toyota ਚੋਂ। ਗੱਡੀਆਂ ਯਾਰ ਖਾਸੀਆਂ ਆ ਗਈਆਂ ਨਾ, ਬੜਾ ਕੂਲਰ ਜਿਹਾ ਹਵਾ ਸੱਟਦਾ ਆਹ।
ਪਿੱਕਾ ਤਾਂ ਬਹੁਤ ਚੱਲ ਰਿਹਾ ਜੀ।
ਹਾਂ, ਇਹ ਅਸਲ ਮੇ ਹਾਂ
ਇਹ ਬੱਤੀ ਤੇਤੀ ਲੱਖ ਦਾ ਇਹੀ ਮਿਲ ਜੂ। ਹਾਂਜੀ।
ਹਾਂ, ਦੇਖੀ ਮੂਹਰੇ ਸਿੱਧੀ ਕਰਕੇ ਦੇਖੀ। ਆਹ ਖੜੀ ਹੈਗੀ, ਆਹ ਰੰਗ ਆਪਾਂ ਨੂੰ ਮਿਲਦਾ ਬਾਈ ਜੀ, ਵਾਈਟ ਨਹੀਂ ਮਿਲਦਾ। ਜਿਹੜੀ ਗੱਲ ਹੈ, ਆਹ ਰੰਗ ਉਹ ਕਹਿੰਦੇ ਲੈ ਜਾਓ ਇਹਦੇ 'ਚ, ਠੀਕ ਹੈ ਨਾ ਜੀ। ਬਾਕੀ ਦੇਖਦੇ ਆ ਫਿਰ ਕੀ ਗੱਲਬਾਤ ਹੈ। ਲਓ ਜੀ, ਮੌਸਮ ਹੈਗਾ ਮੀਂਹ ਵਾਲਾ, ਸੁਬਾਹ ਵੀ ਬਾਰਿਸ਼ ਹੋ ਜਾਂਦੀ ਸੀਗੀ ਤੇ ਬਠਿੰਡੇ ਏਰੀਆ ਦਾ ਸਮਝੋ ਸਾਰਾ ਤਕਰੀਬਨ ਮੀਂਹ ਬਾਰਿਸ਼ ਹੈਗੀ ਅੱਜ। ਬਾਕੀ ਤੁਸੀਂ ਦੱਸ ਦਿਓ ਕਿਸੇ ਕਿੱਥੇ ਹੈ, ਕਿਹੜੇ ਕਿਹੜੇ ਪਾਸੇ ਮੀਂਹ ਦਾ ਮਾਹੌਲ ਅੱਜ, ਠੀਕ ਹੈ ਨਾ ਜੀ। ਟਾਈਮ ਹੋ ਗਿਆ ਸਾਡੇ ਕੋਲੇ ਪੰਜ ਵੱਜ ਕੇ ਤੇਰਾਂ ਮਿੰਟ ਤੇ ਬੱਦਲਵਾਈ ਤੇ ਆਹ ਮਾਹੌਲ ਹੈ ਇਸ ਟਾਈਮ ਦਾ।
ਲਓ ਜੀ, ਕਹਿੰਦੇ ਬਠਿੰਡਾ ਤਾਂ ਆਪ ਕੈਨੇਡਾ ਨੂੰ ਪਿੱਛੇ ਛੱਡ ਗਿਆ ਹਨਾ। ਮਾਹੌਲ ਪੂਰਾ ਬਹੁਤ ਸੋਹਣਾ ਬਣਾਤਾ ਤਾ। ਕਿੱਥੇ ਨੂੰ ਟਿੱਬੇ ਦੀ ਧਰਤੀ ਸੀ ਕੈਨੇਡਾ ਦਾ, ਬਠਿੰਡਾ ਦਾ ਆਪਣਾ ਕਿੱਥੇ ਹੋਣਾ ਹੈ ਵੀ।
ਹੂੰ। ਪੂਰਾ ਵਧੀਆ ਬਣਾਇਆ।
ਹਾਈ ਫਾਈ ਗੱਲਾਂ ਬਾਤਾਂ ਪੂਰੀਆਂ। ਅਸਲ ਮੇ ਬੁਰਾ ਜਿਵੇਂ ਫਾਊਂਡਰ ਫੂੰਡਰ ਲਾ ਕੇ ਸੋਹਣਾ ਬਣਾਇਆ ਨਾ, ਲੁੱਕ ਵੀ ਸੋਹਣੀ ਹੈ।
ਹਾਂਜੀ।
ਤੇ ਇਹਦਾ ਚਾਹੇ ਦੁਬਾਰੇ ਕਹਿੰਦੇ ਵੀ ਬੰਦਾ ਇੱਥੇ ਆ ਕੇ ਫੋਟੋ ਪਾ ਦੇ ਵੀ ਮੈਂ ਤਾਂ ਫੇਰ ਦੁਬਾਰੇ ਚੱਲਿਆ ਜੀ, ਵਗ ਗਿਆ।
ਹਾਂਜੀ।
ਲਓ ਜੀ ਵੀਡੀਓ, ਇਹ ਜਿਹਾ ਮਾਹੌਲ ਹੈ ਇੱਥੋਂ ਦਾ। ਇਹ ਆ ਸਾਡਾ ਬਠਿੰਡਾ ਜੀ, ਜਿਹਨੂੰ ਕਹਿੰਦੇ ਸੀ ਕੇਲਾ ਛਿੱਲ ਕੇ ਖਾਂਦੇ ਆ ਸਾਫ਼ ਤਾਂ। ਹੁਣ ਦੱਸੋ ਵੀ ਕਿਸੇ ਦੇ ਹੱਥ ਤੁਹਾਨੂੰ ਕੇਲਾ ਦਿੰਦਾ ਸਾਫ਼ ਤਾਂ ਛਿੱਲਿਆ ਪਿਆ? ਅੱਜ ਤੋਂ ਵੀਹ ਕੁ ਸਾਲ ਪਹਿਲਾਂ ਮਤਲਬ ਕਿ ਇਸ ਗੱਲ ਦੀ ਬਦਨਾਮੀ ਹੋ ਜਾਂਦੀ ਸੀਗੀ। ਮਾਰੋ ਨਿਗਾਹ ਸਾਹਮਣੇ ਵਾਲੇ ਪਾਸੇ। ਲਓ ਬਈ ਜੀ, ਐਨ ਤਾਂ ਹੈਗਾ ਚੱਲਣ ਚੁਲਣ ਚ ਪੂਰੀ ਕਾਮਯਾਬ ਤੇ ਪੂਰੀ ਗੱਲਬਾਤ। ਉਹ ਪੁਰਾਣੀਆਂ ਸਕਾਰਪਸ ਵਾਲੀਆਂ ਗੱਲਾਂ ਗਈਆਂ ਹਨਾ, ਵੀ ਜਿਹੜੇ ਪੁਰਾਣੀ ਸੀ ਹੋਰ ਸੀ। ਤੇ ਬਾਕੀ ਜ਼ਿਆਦਾ ਜਾਣਕਾਰੀ ਇੱਧਰ ਬਿੱਲੇ ਦੀ ਸਕਦਾ ਆਪਾਂ ਬਸ ਜਿੰਨਾ ਵੀ ਆਪਾਂ ਨੂੰ ਵਧੀਆ ਹੋਇਆ ਬਹਿ ਕੇ ਚੱਲ ਗੱਡੀ 'ਚ, ਜਿਹੜੀ ਗੱਲ ਹੈ ਫੀਲਿੰਗ ਇਹਦੀ ਹੈ ਨਾ। ਇਹਨੇ ਡੇਲੀ ਚਲਾਉਂਦਾ ਤੇ ਇਹਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਹੈ। ਤੇ ਪਰ ਹੈ ਇੱਕ ਨੰਬਰ, ਪੂਰੀ ਵਧੀਆ ਤੇ ਚੱਲਣ 'ਚ ਕੰਫਰਟ ਸੋਹਣਾ, ਠੀਕ ਹੈ ਨਾ ਜੀ। ਇਹੋ ਜਿਹੀਆਂ ਗੱਲਾਂ ਬਾਤਾਂ ਇਹ ਗੱਡੀਆਂ ਦੀਆਂ। ਤੇ Toyota ਜਾਏ ਉੱਥੇ ਕੋਈ ਬਹੁਤਾ ਹਾਲੇ ਗੱਲ ਬਣੀ ਨਹੀਂ ਸਾਡੀ, ਬਾਕੀ ਦੇਖਦੇ ਆ ਫਿਰ ਆਪਾਂ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਾਉਣਾ ਤੁਹਾਨੂੰ ਇੱਕ ਨਵੀਂ ਗੱਲਬਾਤ ਦੇ ਨਾਲ। ਤੇ ਅੱਜ ਲੱਗੇ ਪਏ ਆਪਾਂ ਘਾਹ ਘੂਚ ਤੇ ਨਾਲੇ ਬੂਟੇ ਬਾਟੇ ਲਿਆਂਦੇ ਆ ਤੇ ਉਹ ਲਾਉਣੇ ਆ, ਠੀਕ ਹੈ ਜੀ। ਤੇ ਸਾਰੇ ਲਾ ਲੂ ਕੇ ਤੇ ਬਣਾਉਣੇ ਆ ਗੱਲਬਾਤ, ਲਾਉਣ 'ਚ ਹੀ ਮੱਥਾ ਲਾਈ ਜਾਂਦੇ ਅੱਜ। ਤੇ ਥੋੜਾ ਜਿਹਾ ਮੋਥਰਾ ਹੋਇਆ ਪਿਆ ਸੀ, ਮੋਥਰੇ ਵਾਲੀ ਦਵਾਈ ਤੁਹਾਨੂੰ ਦਿਖਾਉਣਾ ਕੀ ਗੱਲਬਾਤ ਹੈ। ਆਜੋ, ਬੰਦਾ ਸਾਡਾ ਥੋੜਾ ਜਿਹਾ ਅਣਜਾਣ ਆ ਇਹ ਦਵਾਈ ਬੂਟੀ ਵਾਲਾ, ਸਾਰੇ ਥਾਂ ਦੀ ਦਵਾਈ ਇਹਨੇ ਉਰੇ ਹੀ ਮੁਕਾਤੀ। ਓ ਵਾਹ ਜੀ ਵਾਹ, ਸਤਵੀਰ ਸਿੰਘ ਕਿਵੇਂ ਆ? ਔਰ ਡੰਗਰ ਬੱਛਾ ਗੁੱਡ ਹੈ, ਗਾਟ it got it. ਤੇ ਦਵਾਈ ਇਹਨੇ ਮੁਕਾਤੀ, ਚੱਲ ਕੋਈ ਨਹੀਂ, ਹੁਣ ਹੈਗੀ ਆ ਤੇਰੇ ਕੋਲ ਥੋੜੀ ਜਿਹੀ, ਉਹਨੂੰ ਉਸ ਹਿਸਾਬ ਨਾਲ ਸਿੱਟੀ ਹੁਣ ਤੂੰ।
ਤੇ ਉਹ ਜਿਹੜਾ ਪਰਾਂ ਥਾਂ ਰਹਿ ਗਿਆ, ਉੱਥੇ ਵੀ ਤਾਂ ਪਾਉਣੀ ਆ ਨਾ ਦਵਾਈ ਹੁਣ। ਹਾਂ, ਹੁਣ ਤੂੰ ਐ ਨਾ ਕਹਦੇ ਵੀ ਹੋਰ ਲੈ ਦੁਕਾਨ ਤੋਂ, ਐਂ ਤਾਂ ਤੂੰ ਸਾਰਾ ਝੋਨਾ ਲਵਾਤਾ ਤਾਂ ਬਸ। ਫਿਰ ਇੱਧਰ ਪਾਣੀ ਭਰ ਕੇ, ਆਹ ਪਾਣੀ ਭਰ ਕੇ ਜਿਹੜਾ ਹੈਗਾ ਸਾਰਾ ਇੱਧਰ ਤੇ ਸਿੱਟ ਦਿਆਂਗੇ, ਠੀਕ ਹੈ ਨਾ। ਤੇ ਉਹ ਸਟ੍ਰਾਬੇਰੀ ਦੇ ਲਾਤੇ ਜਿਹੜੇ ਆਪਾਂ ਸਟ੍ਰਾਬੇਰੀ ਦੇ ਲਿਆਂਦੇ ਆ ਪਲਾਂਟ, ਠੀਕ ਹੈ ਜੀ। ਉਹ ਲੈਚੀ ਦਾ ਬੂਟਾ ਲਾਤਾ ਇੱਕ, ਲੈਚੀ ਦਾ ਲਿਆਂਦਾ ਆਪਾਂ, ਤੇ ਉਹ ਦੂਜੇ ਜਿਹੜੇ ਉਹ ਇਧਰਲੇ ਪਾਸੇ ਲਾਤੇ, ਠੀਕ ਹੈ ਜੀ। ਉਹ ਸਾਹਮਣੇ ਗੁਲਦੌਦੀ ਦੇ ਉਹ ਲਾਤੇ ਆਪਾਂ ਸਾਹਮਣੇ ਵਾਲੇ ਪਾਸੇ। ਤੇ ਇਸ ਤਰ੍ਹਾਂ ਗੱਲਬਾਤ ਹੈ। ਤੇ ਅੰਜੀਰ ਦਾ ਪਿੱਛੇ ਉਧਰਲੇ ਪਾਸੇ ਲਾਤਾ ਬੈਕ ਸਾਈਡ ਤੇ, ਅਮਰੂਦਾਂ ਦਾ ਵੀ ਬੈਕ ਸਾਈਡ ਲਾਤਾ, ਹਨਾ?
ਹਾਂਜੀ।
ਠੀਕ ਹੈ। ਗੁਲਾਬ ਉਹ ਲਾਤੇ ਆਪਾਂ, ਆਹ ਲਾਤੇ ਗੁਲਾਬ ਦੇ। ਤੇ ਕੁਛ ਇੱਥੇ ਦੋ ਚਾਰ ਪਲਾਂਟ ਹੋਰ ਜਿਹੜੇ ਆਪਣੇ ਆ ਉਹ ਹੋਰ ਲੱਗ ਜਾਣਗੇ। ਬਿਸਮਾਰਗੀਆ ਰਹਿੰਦਾ, ਬਿਸਮਾਰਗੀਆ ਥੋੜਾ ਜਿਹਾ ਮਹਿੰਗਾ ਪਲਾਂਟ ਹੈ, ਉਹ ਲਾ ਦਿਆਂਗੇ। ਇੱਕ ਬੌਨਜ਼ਾਈ ਦਾ ਬੌਨਜ਼ਾਈ ਦਾ ਪਲਾਂਟ ਹੈ ਇੱਥੇ ਲਾਉਣਾ, ਉਹ ਥਾਂ ਰੱਖੀ ਪਈ ਬੌਨਜ਼ਾਈ ਦਾ। ਉਹ ਪੰਜ ਹਜ਼ਾਰ ਰੁਪਏ ਦਾ ਪਲਾਂਟ ਦੱਸਦੇ ਹੈਗੇ ਬੌਨਜ਼ਾਈ ਦਾ ਮੈਨੂੰ ਕਹਿੰਦੇ। ਬਾਕੀ ਜੇ ਤੁਸੀਂ ਦੱਸਿਓ ਕਮੈਂਟ ਕਰਕੇ ਬਾਈ ਜੀ ਕਿੰਨੇ ਕੁ ਦਾ ਐਕਚੁਅਲ ਪਲਾਂਟ ਬੌਨਜ਼ਾਈ ਦਾ। ਤੇ ਫਿਰ ਉਹ ਇੱਕ ਬੌਨਜ਼ਾਈ ਦਾ ਜ਼ਰੂਰ ਲਾਉਣਾ ਆਪਾਂ ਪਲਾਂਟ, ਹਨਾ। ਥੋੜਾ ਜਿਹਾ ਮਹਿੰਗਾ, ਕੋਸਟਲੀ ਆ ਉਹ ਤੇ, ਪਰ ਮੈਨੂੰ ਸੋਹਣਾ ਬਹੁਤ ਲੱਗਦਾ, ਠੀਕ ਹੈ ਜੀ। ਉਹ ਚੀਕੂ ਦਾ ਇੱਕ ਉਹ ਲੱਗਿਆ ਪਿਆ ਚੀਕੂ ਪਰਲੇ ਪਾਸੇ, ਉਹ ਕਿੰਨੂਆਂ ਦਾ ਲਾਤਾ ਇੱਕ, ਚਲੋ ਇੱਧਰਲੇ ਪਾਸੇ ਲਾਤਾ। ਉਹ ਸਤਵੀਰ ਨੇ ਲਾਤਾ ਜਦੋਂ ਮੈਂ ਉੱਧਰ ਸੀ, ਕੈਨੇਡਾ ਸੀਗੇ ਦੋਨੇ ਚੀਕੂ ਤੇ ਉਹ ਇੱਕ ਚੀਕੂ ਦਾ ਉਹ ਲਾਤਾ ਇਹਨੇ। ਤੇ ਪਰ ਦੇਖੋ ਚੱਲ ਪਿਆ ਤਾਂ ਚਲੋ ਸੋਹਣਾ ਵੀ ਲੱਗੂ ਵਿੱਚ। ਤੇ ਉਹ ਅੰਗੂਰਾਂ ਦੀਆਂ ਬੇਲਾਂ ਜਿਹੀਆਂ ਉਹ ਸੈੱਟ ਕਰਾਉਣ ਵਾਲੀਆਂ, ਤੇ ਉਹ ਵੀ ਲਾਉਣੇ ਆ ਇੱਕ ਅੱਧੇ ਦਿਨ 'ਚ ਸੈੱਟ ਕਰਕੇ, ਜਾਲ ਜਿਹਾ ਬਣਾ ਕੇ ਪ੍ਰੋਪਰ ਬਣਾ ਦਿਆਂਗੇ ਵਧੀਆ, ਠੀਕ ਹੈ ਜੀ। ਇਹੋ ਜਿਹੀਆਂ ਗੱਲਾਂ ਬਾਤਾਂ। ਤੇ ਪਾਣੀ ਚੱਲੀ ਜਾਂਦਾ, ਆਹ ਪਾਣੀ ਲੱਗ ਜਾਣ ਦੋ, ਭਰ ਜਾਣ ਦੋ, ਤੇ ਫਿਰ ਕਰਦੇ ਆ ਸੈਟਅਪ ਇਹਦੀ ਆਪਾਂ। ਉਹ ਜੀ ਗੱਭਰੂ ਕਹਿੰਦੇ ਚੋਬਰ ਕਹਿੰਦੇ ਬੱਟਿਆਂ ਦੇ ਚੁੰਬੜ ਗਿਆ ਹੁਣ, ਠੀਕ ਹੈ ਨਾ। ਇਹ ਬੱਟੇ ਤਾਂ ਲਾਇਆ ਵੀ ਆਪਾਂ ਇੱਥੇ ਚਿਣਕੇ ਤੇ ਐਕੂ ਪ੍ਰੈਸ਼ਰ ਦੀ ਐਕਸਰਸਾਈਜ਼ ਨਾਲੇ ਦਸ ਮਿੰਟ ਹੋ, ਨਾਲੇ ਟੌਰ ਦੀ ਟੌਰ ਤੇ ਨਾਲੇ ਐਕੂ ਪ੍ਰੈਸ਼ਰ ਦਾ ਹੋ ਜਾਂਦਾ ਕੰਮ, ਠੀਕ ਹੈ ਨਾ। ਇਹੋ ਜਿਹੀਆਂ ਗੱਲਾਂ ਬਾਤਾਂ, ਇਹਨੂੰ ਚਿਣ ਲੈਣ ਦੋ ਪੂਰਾ ਤੇ ਉਦੋਂ ਬਾਅਦ ਫਿਰ ਤੁਹਾਨੂੰ ਦਿਖਾਉਣੇ ਆ ਗੱਲਬਾਤ।